ਇਹਦੀ ਸਥਾਪਨਾ ਭਾਵੇਂ ਇੱਕ ਵਿਅਕਤੀ ਦੇ ਹਿੱਸੇ ਆਈ ਆ, ਪਰ ਇਹ ਹੁਣ ਸਾਰੇ ਪੰਜਾਬੀ ਦੇ ਅਧਿਆਪਕਾਂ ਦਾ ਸਾਂਝਾ ਮੰਚ ਹੈ। ਤਾਂ ਉਹਦੇ ਵਿੱਚ ਇਸ ਗੱਲ ਦਾ ਕੋਈ ਵਿਤਕਰਾ ਨਹੀਂ ਕੀਤਾ ਗਿਆ ਕਿ ਕੋਈ ਅਧਿਆਪਕ ਪਰਮਾਨੈਂਟ ਹੈ, ਕੋਈ ਐਡਹੌਕ ਹੈ ਜਾਂ ਕੰਟਰੈਕਟ ਹੈ। ਇਹਦੇ ਮੰਚ ਦੇ ਵਿੱਚ ਅਧਿਆਪਕ ਅਧਿਆਪਕ ਹੈ ਔਰ ਸਾਰੇ ਅਸੀਂ ਪੰਜਾਬ, ਵੱਖ-ਵੱਖ ਯੂਨੀਵਰਸਿਟੀਆਂ, ਚਾਹੇ ਉਹ ਪੰਜਾਬ ਦੀਆਂ ਨੇ, ਚਾਹੇ ਪੰਜਾਬ ਤੋਂ ਬਾਹਰ ਨੇ, ਜਾਂ ਇੱਥੋਂ ਤੱਕ ਕਿ ਲਹਿੰਦੇ ਪੰਜਾਬ ਦੇ ਵਿੱਚ ਵੀ ਜਿਹੜਾ ਪੰਜਾਬੀ ਦਾ ਅਧਿਆਪਨ ਹੋ ਰਿਹਾ, ਉਹਦੇ ਨਾਲ ਸੰਬੰਧਿਤ ਜੁੜੇ ਜਿਹੜੇ ਅਧਿਆਪਕ ਨੇ, ਉਹਨਾਂ ਨੂੰ ਵੀ ਇਸ ਮੰਚ ਦੇ ਵਿੱਚ ਜੋੜਨ ਦਾ। ਸੋ ਪਹਿਲੀ ਪ੍ਰਾਪਤੀ ਤਾਂ ਮੈਂ ਇਸ ਮੰਚ ਦੀ ਇਹ ਸਮਝਦਾ ਹਾਂ ਕਿ ਜਿੰਨੀ ਵੀ ਵਿਭਿੰਨਤਾ ਹੈ ਪੰਜਾਬੀ ਦੇ ਅਧਿਆਪਨ ਦੀ, ਚਾਹੇ ਉਹ ਖੇਤਰ ਦੀ ਵਿਭਿੰਨਤਾ ਹੈ, ਚਾਹੇ ਉਹ ਯੂਨੀਵਰਸਿਟੀ ਦੇ ਪੱਧਰ ਤੇ ਕੋਈ ਵਿਭਿੰਨਤਾ ਹੈ, ਕਿ ਕਿਸ ਕਿਸਮ ਦੇ ਪਾਠਕ੍ਰਮ ਹੋਣੇ ਚਾਹੀਦੇ ਆ ਜਿਹੜੇ ਵਿਦਿਆਰਥੀਆਂ ਨੂੰ ਪੰਜਾਬੀ ਵੱਲ ਪ੍ਰੇਰਿਤ ਕਰ ਸਕਣ, ਜਿਹੜੇ ਕਿ ਬੜੇ ਰੌਚਕ ਹੋਣ। ਖਾਸ ਤੌਰ ਤੇ ਜਦੋਂ ਸਾਇੰਸ ਦੇ ਵਿਦਿਆਰਥੀਆਂ ਨੂੰ ਪੰਜਾਬੀ ਪੜ੍ਹਾਉਣੀ ਆ ਤਾਂ ਕਿਸ ਕਿਸਮ ਦੇ ਪਾਠਕ੍ਰਮ ਹੋਣ। ਸਮਾਜ ਦੇ ਵਿੱਚ ਇੱਕ ਚੇਤਨਾ ਪੈਦਾ ਕਰਨ ਦੀ ਲੋੜ ਹੈ ਕਿ ਬਿਨਾਂ ਕਾਨੂੰਨ ਦੇ ਹੀ ਅਸੀਂ ਆਪਣੀ ਭਾਸ਼ਾ ਨੂੰ ਪਿਆਰ ਕਰੀਏ। ਤੋ ਪੰਜਾਬੀ ਅਧਿਆਪਕ ਮੰਚ ਮੈਨੂੰ ਲੱਗਦਾ ਹੈ ਕਿ ਇਸ ਖੇਤਰ ਦੇ ਵਿੱਚ ਕੰਮ ਕਰੇਗਾ ਕਿ ਇੱਕ ਇਹੋ ਜਿਹੀ ਚੇਤਨਾ ਜਿਹੜੀ ਆ, ਇੱਕ ਨਵੀਂ ਚੇਤਨਾ ਜਿਹੜੀ ਆ, ਉਹ ਪੰਜਾਬੀ ਸਮਾਜ 'ਚ ਪੈਦਾ ਕੀਤੀ ਜਾਵੇ ਕਿ ਅਸੀਂ ਆਪਣੀ ਭਾਸ਼ਾ ਨੂੰ ਆਪਣੇ ਦਿਲੋਂ ਪਿਆਰ ਕਰੀਏ। ਜਿਵੇਂ ਬਾਬਾ ਫਰੀਦ ਨੇ ਕਿਹਾ ਨਾ, "ਦਿਲੋਂ ਮੁਹੱਬਤ ਜਿਨ ਸੇਈ ਸੱਚਿਆ।" ਜੇ ਇਹ ਕਿਵੇਂ ਹੋਵੇਗਾ? ਇਹ ਹੋਵੇਗਾ ਜਦੋਂ ਅਸੀਂ ਸਾਰਾ ਹੀ ਕੰਮ ਜਿਹੜਾ ਆਨਲਾਈਨ ਕਰਦੇ ਹਾਂ, ਪੰਜਾਬੀ 'ਚ ਕਰਾਂਗੇ। ਇਸ ਪਾਸੇ ਵੀ ਅਧਿਆਪਕ ਮੰਚ ਜਿਹੜਾ ਹੈ ਉਹ ਇੱਕ ਜਿਹੜਾ ਹੈ ਉਹ ਇਨੀਸ਼ੀਏਟਿਵ ਲੈ ਸਕਦਾ ਹੈ ਕਿ ਕਿੰਨੀਆਂ ਪੋਸਟਾਂ ਸਰਕਾਰੀ ਕਾਲਜਾਂ 'ਚ ਖਾਲੀ ਨੇ, ਕਿੰਨੀਆਂ ਪੋਸਟਾਂ ਏਡਡ ਕਾਲਜਾਂ 'ਚ ਖਾਲੀ ਨੇ। ਪਿਆਰੇ ਦੋਸਤੋ, ਮੈਂ ਡਾਕਟਰ ਮਨਜਿੰਦਰ ਸਿੰਘ, ਮੁਖੀ ਪੰਜਾਬੀ ਵਿਭਾਗ, guru nanak dev university ਅੰਮ੍ਰਿਤਸਰ, ਸਾਰੇ ਪੰਜਾਬੀ ਦੇ ਅਧਿਆਪਕਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ ਕਿ ਪੰਜਾਬੀ ਅਧਿਆਪਕ ਮੰਚ ਦੀ ਸਥਾਪਨਾ ਹੋਈ ਹੈ ਔਰ ਇਹਦੀ ਸਥਾਪਨਾ ਪਰਮਜੀਤ ਸਿੰਘ ਰੰਧਾਵਾ ਦੇ ਯਤਨਾਂ ਸਦਕਾ ਹੋਈ ਹੈ। ਡਾਕਟਰ ਰੰਧਾਵਾ, ਜਿਨ੍ਹਾਂ ਨੇ DAV college Amritsar ਦੇ ਵਿੱਚ ਲੰਮਾ ਸਮਾਂ ਬਤੌਰ ਪੰਜਾਬੀ ਦੇ ਅਧਿਆਪਕ ਵਜੋਂ ਸੇਵਾ ਨਿਭਾਈ। ਔਰ ਇਹਦੀ ਸਥਾਪਨਾ ਭਾਵੇਂ ਇੱਕ ਵਿਅਕਤੀ ਦੇ ਹਿੱਸੇ ਆਈ ਆ, ਪਰ ਇਹ ਹੁਣ ਸਾਰੇ ਪੰਜਾਬੀ ਦੇ ਅਧਿਆਪਕਾਂ ਦਾ ਸਾਂਝਾ ਮੰਚ ਹੈ। ਔਰ ਇਸ ਮੰਚ ਦੀ ਖਾਸੀਅਤ ਮੈਂ ਇਹ ਸਮਝਦਾ ਹਾਂ ਕਿ ਇਹਦੇ ਵਿੱਚ ਪਹਿਲੀ ਵਾਰ ਪੰਜਾਬੀ ਦੇ ਸਾਰੇ ਅਧਿਆਪਕਾਂ ਨੂੰ ਇੱਕ ਸਥਾਨ ਦੇ ਉੱਤੇ ਇਕੱਠਾ ਕੀਤਾ ਗਿਆ ਹੈ।
ਕਿਉਂਕਿ ਜਿਸ ਕਿਸਮ ਦੀਆਂ ਨੀਤੀਆਂ ਅਧਿਆਪਕਾਂ ਦੀ ਨਿਯੁਕਤੀ ਦੀਆਂ ਹਨ, ਉਹਦੇ ਵਿੱਚ ਅਧਿਆਪਕਾਂ ਦੇ ਕਈ ਵਰਗ ਬਣ ਗਏ ਹਨ, ਜਿਹਦੇ ਵਿੱਚ ਕੁਝ ਪਰਮਾਨੈਂਟ ਅਧਿਆਪਕ ਨੇ, ਕੁਝ ਕੰਟਰੈਕਟ ਅਧਿਆਪਕ ਨੇ, ਕੁਝ ਗੈਸਟ ਫੈਕਲਟੀ ਨੇ, ਕੁਝ ਐਡਹੌਕ ਨੇ, ਕੁਝ ਲੈਕਚਰ ਬੇਸਿਸ ਤੇ ਨੇ। ਸੋ ਇਵੇਂ ਇੱਕ ਤਰ੍ਹਾਂ ਦੀਆਂ ਵੰਡੀਆਂ ਜਿਹੜੀਆਂ, ਪਰ ਇਹ ਸਾਰੀਆਂ ਜਿਹੜੀਆਂ ਵੰਡਾਂ ਨੇ ਅਧਿਆਪਕਾਂ ਦਰਮਿਆਨ, ਇਹ ਵੰਡਾਂ ਜਿਹੜੀਆਂ ਨੇ ਇਹ ਕਾਨੂੰਨੀ ਨੇ, ਤਕਨੀਕੀ ਨੇ, ਦਫ਼ਤਰੀ ਨੇ, ਪਰ ਅਧਿਆਪਕ ਅਧਿਆਪਕ ਹੁੰਦਾ ਹੈ। ਇਸ ਕਰਕੇ ਇਸ ਮੰਚ ਦੀ ਜਦੋਂ ਫਾਰਮੇਸ਼ਨ ਬਣਾਈ ਗਈ ਤਾਂ ਉਹਦੇ ਵਿੱਚ ਇਸ ਗੱਲ ਦਾ ਕੋਈ ਵਿਤਕਰਾ ਨਹੀਂ ਕੀਤਾ ਗਿਆ ਕਿ ਕੋਈ ਅਧਿਆਪਕ ਪਰਮਾਨੈਂਟ ਹੈ, ਕੋਈ ਐਡਹੌਕ ਹੈ ਜਾਂ ਕੰਟਰੈਕਟ ਹੈ। ਇਹਦੇ ਮੰਚ ਦੇ ਵਿੱਚ ਅਧਿਆਪਕ ਅਧਿਆਪਕ ਹੈ ਔਰ ਸਾਰੇ ਅਸੀਂ ਪੰਜਾਬੀ ਦੇ ਅਧਿਆਪਕ ਹਾਂ। ਇਸ ਕਰਕੇ ਮੈਂ ਸਮਝਦਾ ਹਾਂ ਕਿ ਪਹਿਲਾ ਮੰਚ ਹੈ ਜਿਹਦੇ ਵਿੱਚ ਸਮੁੱਚੇ ਪੰਜਾਬੀ ਦੇ ਅਧਿਆਪਕਾਂ ਨੂੰ ਬਿਨਾਂ ਕਿਸੇ ਵਰਗ ਦੇ ਭੇਦ ਦੇ ਇੱਕ ਥਾਂ ਤੇ ਇਕੱਠਾ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਦੂਸਰੀ ਗੱਲ, ਵੱਖ-ਵੱਖ ਯੂਨੀਵਰਸਿਟੀਆਂ, ਚਾਹੇ ਉਹ ਪੰਜਾਬ ਦੀਆਂ ਨੇ, ਚਾਹੇ ਪੰਜਾਬ ਤੋਂ ਬਾਹਰ ਨੇ, ਜਾਂ ਇੱਥੋਂ ਤੱਕ ਕਿ ਲਹਿੰਦੇ ਪੰਜਾਬ ਦੇ ਵਿੱਚ ਵੀ ਜਿਹੜਾ ਪੰਜਾਬੀ ਦਾ ਅਧਿਆਪਨ ਹੋ ਰਿਹਾ, ਉਹਦੇ ਨਾਲ ਸੰਬੰਧਿਤ ਜੁੜੇ ਜਿਹੜੇ ਅਧਿਆਪਕ ਨੇ, ਉਹਨਾਂ ਨੂੰ ਵੀ ਇਸ ਮੰਚ ਦੇ ਵਿੱਚ ਜੋੜਨ ਦਾ ਯਤਨ ਕੀਤਾ ਜਾ ਰਿਹਾ ਹੈ। ਸੋ ਪਹਿਲੀ ਪ੍ਰਾਪਤੀ ਤਾਂ ਮੈਂ ਇਸ ਮੰਚ ਦੀ ਇਹ ਸਮਝਦਾ ਹਾਂ ਕਿ ਜਿੰਨੀ ਵੀ ਵਿਭਿੰਨਤਾ ਹੈ ਪੰਜਾਬੀ ਦੇ ਅਧਿਆਪਨ ਦੀ, ਚਾਹੇ ਉਹ ਖੇਤਰ ਦੀ ਵਿਭਿੰਨਤਾ ਹੈ, ਚਾਹੇ ਉਹ ਯੂਨੀਵਰਸਿਟੀ ਦੇ ਪੱਧਰ ਤੇ ਕੋਈ ਵਿਭਿੰਨਤਾ ਹੈ, ਚਾਹੇ ਉਹ ਕਾਲਜ ਯੂਨੀਵਰਸਿਟੀ ਦੇ ਪੱਧਰ ਦੀ ਕੋਈ ਵਿਭਿੰਨਤਾ ਹੈ, ਉਹਨਾਂ ਸਾਰੀਆਂ ਭਿੰਨਤਾਵਾਂ ਦੇ ਵਿੱਚ ਜਿਹੜੀ ਏਕਤਾ ਹੈ, ਉਹਨੂੰ ਪਛਾਣਨ ਦਾ ਯਤਨ ਜਿਹੜਾ ਹੈ ਇਸ ਮੰਚ ਨੇ ਕੀਤਾ ਹੈ। ਮੈਂ ਸਮਝਦਾ ਹਾਂ ਕਿ ਕਿਸੇ ਵੀ ਸੰਸਥਾ ਦੇ ਵਿੱਚ, ਕਿਸੇ ਵੀ ਵਿੱਦਿਅਕ ਅਦਾਰੇ ਦੇ ਵਿੱਚ ਜਿਹੜਾ ਸਭ ਤੋਂ ਬੁਨਿਆਦੀ ਵਿਸ਼ਾ ਹੈ, ਉਹ ਭਾਸ਼ਾ ਦਾ ਵਿਸ਼ਾ ਹੁੰਦਾ ਹੈ, ਕਿਉਂਕਿ ਬਿਨਾਂ ਭਾਸ਼ਾ ਦੇ ਕੋਈ ਵੀ ਗਿਆਨ ਸੰਭਵ ਨਹੀਂ ਹੈ। ਕੋਈ ਵੀ ਗਿਆਨ ਪ੍ਰਾਪਤ ਕਰਨ ਲਈ ਪਹਿਲਾਂ ਤੁਹਾਨੂੰ ਭਾਸ਼ਾ ਦਾ ਗਿਆਨ ਹੋਣਾ ਜ਼ਰੂਰੀ ਹੈ ਔਰ ਖਾਸ ਤੌਰ ਤੇ ਜਿਹੜੀ ਤੁਹਾਡੀ ਮਾਤ ਭਾਸ਼ਾ ਆ, ਉਹਦੇ ਵਿੱਚ ਸਭ ਤੋਂ ਮਹੱਤਵਪੂਰਨ ਹੁੰਦੀ ਹੈ। ਇਸ ਕਰਕੇ ਮੈਂ ਸਮਝਦਾ ਹਾਂ ਕਿ ਜਿਹੜਾ ਪੰਜਾਬੀ ਦਾ ਅਧਿਆਪਕ ਹੈ, ਉਹ ਕਿਸੇ ਵੀ ਕਾਲਜ ਦੀ, ਕਿਸੇ ਵੀ ਯੂਨੀਵਰਸਿਟੀ ਦੀ ਇੱਕ ਤਰ੍ਹਾਂ ਨਾਲ ਆਤਮਾ ਹੁੰਦਾ ਆ ਔਰ ਸਭ ਤੋਂ ਵੱਧ ਵਿਦਿਆਰਥੀ ਪ੍ਰਭਾਵਿਤ ਤੇ ਪ੍ਰੇਰਿਤ ਜੇ ਹੋ ਸਕਦੇ ਆ ਤਾਂ ਉਹ ਇੱਕ ਭਾਸ਼ਾ ਦੇ, ਇੱਕ ਸਾਹਿਤ ਦੇ ਅਧਿਆਪਕ ਤੋਂ ਹੁੰਦੇ ਆ। ਇਸ ਕਰਕੇ ਜਿਹੜਾ ਪੰਜਾਬੀ ਦਾ ਅਧਿਆਪਕ ਆ, ਇਹ ਬਹੁਤ ਮਹੱਤਵਪੂਰਨ ਇੱਕ ਭਾਗ ਹੁੰਦਾ ਹੈ ਕਿਸੇ ਵੀ ਸੰਸਥਾ ਦਾ। ਪਰ ਇਹਦੇ ਬਾਵਜੂਦ ਸਾਡੇ ਸਮਾਜ ਦੀਆਂ ਸਮਾਜ ਮਨੋਵਿਗਿਆਨਕ ਬਣਤਰਾਂ ਇਸ ਕਿਸਮ ਦੀਆਂ ਨੇ, ਉਹਦੀ ਜਟਿਲਤਾ ਕੁਝ ਇਸ ਕਿਸਮ ਦੀ ਆ, ਉਹਦੇ ਵਿੱਚ ਇਸ ਕਿਸਮ ਦੀਆਂ ਹੀਨ ਭਾਵਨਾਵਾਂ ਦਾ ਸਾਡਾ ਸਮਾਜ ਸ਼ਿਕਾਰ ਹੈ ਕਿ punjabi bhasha ਨੂੰ ਤੇ punjabi ਦੇ ਅਧਿਆਪਕਾਂ ਨੂੰ ਬਣਦਾ ਸਤਿਕਾਰ ਕਈ ਵਾਰੀ ਨਹੀਂ ਮਿਲਦਾ। ਉਸ ਸਤਿਕਾਰ ਨੂੰ ਬਹਾਲ ਕਰਨ ਲਈ ਵੀ ਅਧਿਆਪਕ ਮੰਚ ਜਿਹੜਾ ਇੱਕ ਮਹੱਤਵਪੂਰਨ ਯਤਨ ਹੈ, ਮੈਂ ਇਹ ਸਮਝਦਾ ਹਾਂ। ਇਹਦੇ ਵਿੱਚ punjabi ਦੇ ਵਿਦਿਆਰਥੀਆਂ ਤੇ ਅਧਿਆਪਕਾਂ ਦੀਆਂ ਸਮੱਸਿਆਵਾਂ ਨੂੰ ਸਾਂਝੇ ਤੌਰ ਤੇ ਵਿਚਾਰਨ ਤੇ ਉਹਨਾਂ ਦਾ ਹੱਲ ਕਰਨ ਦਾ ਯਤਨ ਕੀਤਾ ਜਾਵੇਗਾ। ਔਰ ਇਹਦੇ ਵਿੱਚ ਮੈਂ ਸਮਝਦਾ ਹਾਂ ਕਿ ਜਦੋਂ ਅਸੀਂ ਇੱਕ ਮੰਚ ਦੇ ਉੱਤੇ ਬੈਠਾਂਗੇ ਤੇ ਅਸੀਂ ਆਪਸ ਦੇ ਵਿੱਚ ਵਿਚਾਰ ਚਰਚਾ ਦੇ ਨਾਲ ਜਿਹੜੇ ਮੌਜੂਦਾ ਸੰਕਟ ਨੇ punjabi ਅਧਿਆਪਨ ਦੇ, ਮੌਜੂਦਾ ਚੁਣੌਤੀਆਂ ਨੇ, ਨਾ ਕੇਵਲ ਉਹਨਾਂ ਨੂੰ ਸਮਝਣ ਦੇ ਸਮਰੱਥ ਹੋਵਾਂਗੇ, ਬਲਕਿ ਉਹਨਾਂ ਦੇ ਸੰਭਾਵੀ ਹੱਲ ਵੀ ਜਿਹੜੇ ਆ ਉਹਦੇ ਵਿੱਚੋਂ ਉਹਦੇ ਸੰਬੰਧੀ ਕੋਈ ਸੇਧ ਜਿਹੜੀ ਆ ਉਹ ਨਿਰਧਾਰਤ ਕੀਤੀ ਜਾ ਸਕੂਗੀ। ਪਹਿਲੇ ਪੱਧਰ ਤੇ ਤਾਂ ਇਹਦੇ ਵਿੱਚ ਆਪਸੀ ਤਾਲਮੇਲ ਜਿਹੜਾ ਬੜਾ ਮਹੱਤਵਪੂਰਨ ਆ, ਜਿਹਦੇ ਲਈ ਰੰਧਾਵਾ ਸਾਹਿਬ ਕਾਫੀ ਯਤਨ ਕਰਦੇ ਰਹਿੰਦੇ ਆ। ਸਾਡੇ ਰੁਝੇਵੇਂ ਬਹੁਤ ਜ਼ਿਆਦਾ ਨੇ, ਲੇਕਿਨ ਰੰਧਾਵਾ ਸਾਹਿਬ ਜਿਹੜੇ ਵੀ ਬੜੇ ਸਿਰੜੀ ਬੰਦੇ ਆ, ਇਹ ਲਗਾਤਾਰ ਜਿਹੜੇ ਆ ਉਹ ਮਿਹਨਤ ਉਹਦੇ ਲਈ ਕਰ ਰਹੇ ਆ, ਸੰਪਰਕ ਕਰਦੇ ਰਹਿੰਦੇ ਆ, ਤੇ ਮੈਂ ਇਸ ਗੱਲ ਲਈ ਉਹਨਾਂ ਨੂੰ ਕਾਫੀ ਜ਼ਿਆਦਾ ਐਪਰੀਸ਼ੀਏਟ ਕਰਨਾ ਚਾਹੂੰਗਾ ਆਪਣੇ ਵੱਲੋਂ। ਇਹਦੇ ਵਿੱਚ ਸਾਡੇ ਪਾਠਕ੍ਰਮ ਕਿਸ ਕਿਸਮ ਦੇ ਹੋਣੇ ਚਾਹੀਦੇ ਆ? ਵੱਖ-ਵੱਖ ਜਦੋਂ ਫੈਕਲਟੀਜ਼ ਦੇ ਵਿੱਚ ਜਦੋਂ punjabi ਪੜ੍ਹਾਈ ਜਾਂਦੀ ਹੈ ਤਾਂ ਉਹਦੇ ਵਿੱਚ ਅਸੀਂ ਇਹਦੇ ਵਿੱਚ ਸੋਚਣ ਬਾਰੇ ਕਦਮ ਚੁੱਕ ਸਕਦੇ ਆ ਕਿ ਕਿਸ ਕਿਸਮ ਦੇ ਪਾਠਕ੍ਰਮ ਹੋਣੇ ਚਾਹੀਦੇ ਆ ਜਿਹੜੇ ਵਿਦਿਆਰਥੀਆਂ ਨੂੰ punjabi ਵੱਲ ਪ੍ਰੇਰਿਤ ਕਰ ਸਕਣ, ਜਿਹੜੇ ਕਿ ਬੜੇ ਰੌਚਕ ਹੋਣ। ਖਾਸ ਤੌਰ ਤੇ ਜਦੋਂ ਸਾਇੰਸ ਦੇ ਵਿਦਿਆਰਥੀਆਂ ਨੂੰ punjabi ਪੜ੍ਹਾਉਣੀ ਆ ਤਾਂ ਕਿਸ ਕਿਸਮ ਦੇ ਪਾਠਕ੍ਰਮ ਹੋਣ, ਜੇ ਟੈਕਨੋਲੋਜੀ ਦੇ ਵਿਦਿਆਰਥੀਆਂ ਨੂੰ punjabi ਪੜ੍ਹਾਉਣੀ ਆ ਕਿਸ ਕਿਸਮ ਦੇ ਪਾਠਕ੍ਰਮ ਹੋਣ, ਜਾਂ ਜਦੋਂ punjabi ਨੂੰ ਐਜ਼ ਏ ਸਬਜੈਕਟ ਕੋਈ ਵਿਦਿਆਰਥੀ ਲੈਂਦਾ ਤਾਂ ਉੱਥੇ ਉਹਦਾ ਮਿਆਰ ਕੀ ਹੋਵੇ। ਮੈਂ ਸਮਝਦਾ ਇਸ ਵੇਲੇ ਸਭ ਤੋਂ ਜ਼ਰੂਰੀ ਹੈਗਾ ਕਿ punjabi ਦੇ ਪਾਠਕ੍ਰਮ ਇਵੇਂ ਦੇ ਹੋਣ ਕਿ ਉਹਦੇ ਵਿੱਚ ਰੌਚਕਤਾ ਹੋਵੇ ਔਰ ਵਿਦਿਆਰਥੀਆਂ ਨੂੰ ਪ੍ਰੇਰਿਤ ਕਰਨ ਵਾਲਾ ਸਿਲੇਬਸ ਹੋਵੇ, ਤਾਂ ਜੋ ਵਿਦਿਆਰਥੀ ਹੈ punjabi ਨੂੰ ਬੋਝ ਨਾ ਸਮਝਣ, ਬਲਕਿ ਉਹਨੂੰ ਆਪਣੇ ਸ਼ੌਂਕ ਦੇ ਨਾਲ ਜਿਹੜੇ ਆ ਉਹ punjabi ਦੇ ਵੱਲ ਆਉਣ। guru nanak dev university ਨੇ punjabi ਦੇ ਸੰਦਰਭ ਦੇ ਵਿੱਚ ਬਹੁਤ ਸਾਰੀਆਂ ਪਹਿਲ ਕਦਮੀਆਂ ਕੀਤੀਆਂ। ਜਦੋਂ ਲੋਕਧਾਰਾ, ਪ੍ਰਵਾਸੀ punjabi sahit, ਭਾਸ਼ਾ ਵਿਗਿਆਨ ਵਰਗੇ ਅਨੁਸ਼ਾਸਨ punjabi ਦੇ ਵਿੱਚ ਇੰਟਰੋਡਿਊਸ ਹੋਏ ਤਾਂ ਇਹਦੇ ਵਿੱਚ ਪਹਿਲ ਕਦਮੀ guru nanak dev university ਨੇ ਕੀਤੀ ਸੀ। ਔਰ ਮੈਨੂੰ ਇਸ ਗੱਲ ਦਾ ਵੀ ਪਤਾ ਹੈ ਕਿ ਜਦੋਂ punjabi ਲਾਜ਼ਮੀ ਕੀਤੀ ਗਈ ਤਾਂ ਪਹਿਲੀ ਵਾਰੀ ਉਹ ਵੀ guru nanak dev university ਦੇ ਵਿੱਚ punjabi ਨੂੰ ਲਾਜ਼ਮੀ ਵਿਸ਼ੇ ਵਜੋਂ ਜਿਹੜਾ ਹੈ ਉਹ ਅਪਣਾਇਆ ਗਿਆ ਸੀਗਾ।
ਸਾਡੇ ਸਰਕਾਰੀ ਦਫ਼ਤਰਾਂ ਦੇ ਵਿੱਚ ਜਿਹੜਾ ਹੈ ਉਹ ਪੰਜਾਬੀ ਜਿਹੜੀ ਹੈ ਉਹ, ਹਾਲਾਂਕਿ ਸਰਕਾਰ ਵੱਲੋਂ ਇਹ ਹੁਕਮ ਨੇ, ਇਹ ਰੂਲ ਆ, ਇਹ ਕਾਨੂੰਨ ਆ ਕਿ ਪੰਜਾਬੀ ਦੇ ਵਿੱਚ ਸਾਰੇ ਕਾਰਜ ਕੀਤੇ ਜਾਣ, ਪਰ ਉਹ ਨਹੀਂ ਕੀਤੇ ਜਾਂਦੇ। ਬਹੁਤੀ ਵਾਰੀ ਸਾਡੇ ਅਧਿਕਾਰੀ ਜਿਹੜੇ ਆ ਉਹ ਆਪਣੇ ਹਸਤਾਖਰ ਵੀ ਪੰਜਾਬੀ ਵਿੱਚ ਨਹੀਂ ਕਰਦੇ। ਇਹਦੇ ਲਈ ਕਾਨੂੰਨਾਂ ਦੇ ਬਾਵਜੂਦ ਵੀ ਇਹ ਕਿਉਂ ਨਹੀਂ ਵਾਪਰਦਾ? ਉਹਦਾ ਕਾਰਨ ਇਹ ਹੈ ਕਿ ਉਹਦੇ ਲਈ ਸਮਾਜ ਦੇ ਵਿੱਚ ਇੱਕ ਚੇਤਨਾ ਪੈਦਾ ਕਰਨ ਦੀ ਲੋੜ ਹੈ ਕਿ ਬਿਨਾਂ ਕਾਨੂੰਨ ਦੇ ਹੀ ਅਸੀਂ ਆਪਣੀ ਭਾਸ਼ਾ ਨੂੰ ਪਿਆਰ ਕਰੀਏ। ਤੋ ਪੰਜਾਬੀ ਅਧਿਆਪਕ ਮੰਚ ਮੈਨੂੰ ਲੱਗਦਾ ਹੈ ਕਿ ਇਸ ਖੇਤਰ ਦੇ ਵਿੱਚ ਕੰਮ ਕਰੇਗਾ ਕਿ ਇੱਕ ਇਹੋ ਜਿਹੀ ਚੇਤਨਾ ਜਿਹੜੀ ਆ, ਇੱਕ ਨਵੀਂ ਚੇਤਨਾ ਜਿਹੜੀ ਆ, ਉਹ ਪੰਜਾਬੀ ਸਮਾਜ 'ਚ ਪੈਦਾ ਕੀਤੀ ਜਾਵੇ ਕਿ ਅਸੀਂ ਆਪਣੀ ਭਾਸ਼ਾ ਨੂੰ ਆਪਣੇ ਦਿਲੋਂ ਪਿਆਰ ਕਰੀਏ। ਜਿਵੇਂ ਬਾਬਾ ਫਰੀਦ ਨੇ ਕਿਹਾ ਨਾ, "ਦਿਲੋਂ ਮੁਹੱਬਤ ਜਿਨ ਸੇਈ ਸੱਚਿਆ।" ਜੇ ਅਸੀਂ ਦਿਲੋਂ ਨਹੀਂ ਪਿਆਰ ਕਰਦੇ ਤੇ ਬੁੱਲ੍ਹੇ ਸ਼ਾਹ ਕਹਿੰਦੇ, "ਬਾਹਰੋਂ ਤੌਬਾ ਦਿਲੋਂ ਨਾ ਕਰਦਾ।" ਬਾਹਰੋਂ ਅਸੀਂ ਪੰਜਾਬੀ ਦੇ ਜਿੰਨੇ ਮਰਜ਼ੀ ਨਾਅਰੇ ਲਾਈ ਜਾਈਏ, ਪੰਜਾਬੀ ਦੇ ਹੱਕ ਦੇ ਵਿੱਚ ਜਿੰਨੇ ਮਰਜ਼ੀ ਪ੍ਰਚਾਰ ਕਰੀਏ, ਲੇਕਿਨ ਜੇਕਰ ਅਸੀਂ ਦਿਲੋਂ ਪੰਜਾਬੀ ਨੂੰ ਪਿਆਰ ਨਹੀਂ ਕਰਦੇ, ਓਨਾ ਚਿਰ ਤੱਕ ਅਸੀਂ ਸਮਾਜ ਦੇ ਵਿੱਚ ਇਹੋ ਜਿਹੀ ਭਾਸ਼ਾ ਦਾ ਸਤਿਕਾਰ ਜਿਹੜਾ ਉਹ ਪੈਦਾ ਨਹੀਂ ਕਰ ਸਕਦੇ। ਇਸ ਕਰਕੇ ਪੰਜਾਬੀ ਅਧਿਆਪਕ ਮੰਚ ਇੱਕ ਇਹੋ ਜਿਹੀ ਚੇਤਨਾ ਪੈਦਾ ਕਰੇਗਾ, ਜਿਹੜੀ ਕਿ ਮੈਂ ਉਮੀਦ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਅਸੀਂ ਪੰਜਾਬੀ ਲੋਕ ਕਿਸੇ ਵੀ ਅਦਾਰੇ ਵਿੱਚ ਹੋਈਏ, ਅਸੀਂ ਆਪਣੀ ਮਾਤ ਭਾਸ਼ਾ ਨੂੰ ਪਿਆਰ ਕਰੀਏ ਔਰ ਹੋ ਸਕੇ ਤਾਂ ਜਿੰਨੇ ਵੀ ਕੰਮ ਪੰਜਾਬੀ 'ਚ ਹੋ ਸਕਣ, ਓਨਾ ਹੀ ਬਿਹਤਰ ਆ। ਹਰ ਕੰਮ ਅਸੀਂ ਪੰਜਾਬੀ 'ਚ ਕਰੀਏ, ਆਪਣੇ ਸਾਈਨ ਅਸੀਂ ਪੰਜਾਬੀ 'ਚ ਕਰੀਏ। ਕਿਉਂਕਿ ਅਸੀਂ ਪੰਜਾਬੀ 'ਚ ਸਾਰੇ ਕੰਮ ਨਹੀਂ ਕਰਦੇ, ਇਸ ਕਰਕੇ ਕਈ ਸੰਕਟ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਦੇ ਸਨਮੁਖ ਹੋਣਗੇ। ਉਹਨਾਂ ਵਿੱਚੋਂ ਇੱਕ ਬਹੁਤ ਵੱਡਾ ਇੱਕ ਨਵਾਂ ਚੈਲੰਜ ਜਿਹੜਾ ਹੈ, ਉਹ ਹੈਗਾ ਆ ਮਸ਼ੀਨੀ ਬੁੱਧੀਮਾਨਤਾ ਦਾ, ਜਿਹਨੂੰ ਆਰਟੀਫਿਸ਼ਲ ਇੰਟੈਲੀਜੈਂਸ ਕਿਹਾ ਜਾਂਦਾ ਹੈ। ਹੁਣ ਇਸ ਸੰਬੰਧੀ ਕਈ ਮੀਟਿੰਗਸ ਹੋਈਆਂ ਸਾਡੀਆਂ, ਚੰਡੀਗੜ੍ਹ ਦੇ ਵਿੱਚ ਪੰਜਾਬ ਕਲਾ ਪ੍ਰੀਸ਼ਦ 'ਚ ਵੀ ਸਾਡੀ ਮੀਟਿੰਗ ਹੋਈ। ਉਹਦੇ ਵਿੱਚ ਹੁਣ ਮਸਲਾ ਜਿਹੜਾ ਨਵਾਂ ਉੱਭਰ ਰਿਹਾ ਉਹ ਇਹ ਹੈ ਕਿ ਜਦੋਂ ਆਰਟੀਫਿਸ਼ਲ ਇੰਟੈਲੀਜੈਂਸ, ਜਿਹਦੇ ਲਈ ਮਸ਼ੀਨੀ ਬੁੱਧੀਮਾਨਤਾ ਸ਼ਬਦ ਸੁਰਜੀਤ ਪਾਤਰ ਜੀ ਨੇ ਪੰਜਾਬੀ ਦੇ ਵਿੱਚ ਬਣਾਇਆ, ਤਾਂ ਮਸ਼ੀਨੀ ਬੁੱਧੀਮਾਨਤਾ ਦੇ ਜਦੋਂ ਵੱਖ-ਵੱਖ ਟੂਲਸ ਆਏ, ਵੱਖ-ਵੱਖ ਪ੍ਰੋਗਰਾਮ ਆਏ, ਉਹਦੇ ਵਿੱਚ ਗੂਗਲ ਦਾ ਜੈਮਿਨਾਈ ਪ੍ਰੋਗਰਾਮ ਆਇਆ, ਸਾਡੇ ਕੋਲ ਚੈਟ GPT ਹੈ ਜਾਂ ਹੋਰ ਕਈ ਇਸ ਤਰ੍ਹਾਂ ਦੇ ਪ੍ਰੋਗਰਾਮ ਨੇ, ਉਹ ਅੰਗਰੇਜ਼ੀ ਦੇ ਵਿੱਚ ਆਪਣਾ ਕੰਮ ਕਰਦੇ ਆ ਜਾਂ ਹਿੰਦੀ 'ਚ ਕਰਦੇ ਆ ਜਾਂ ਭਾਰਤ ਦੀਆਂ ਕੁਝ ਹੋਰ ਭਾਸ਼ਾਵਾਂ 'ਚ ਵੀ ਕਰਦੇ ਆ, ਪਰ ਪੰਜਾਬੀ ਜਿਹੜੀ ਹੈ, ਪੰਜਾਬੀ ਵਿੱਚ ਉਹ ਹਜੇ ਕੰਮ ਨਹੀਂ ਕਰਦੇ। ਪੰਜਾਬੀ ਨੂੰ ਗੂਗਲ ਨੇ ਜੈਮਿਨਾਈ ਦੇ ਉੱਤੇ ਐਕਸੈਪਟ ਨਹੀਂ ਕੀਤਾ। ਪਰ ਇਹਦੇ ਵਿੱਚ ਗੂਗਲ ਦਾ ਕੋਈ ਕਸੂਰ ਨਹੀਂ ਹੈ। ਅਸੀਂ ਇਹ ਨਹੀਂ ਹੈ ਕਿ ਇੱਕ ਧਰਨਾ ਲਾ ਦਈਏ ਤੇ ਗੂਗਲ ਨੂੰ ਅਸੀਂ ਇਸ ਗੱਲ ਲਈ ਮਜਬੂਰ ਕਰੀਏ ਕਿ ਪੰਜਾਬੀ ਲਓ। ਇਸ ਤਰ੍ਹਾਂ ਹੋਣਾ ਹੀ ਨਹੀਂ ਹੈ। ਇਹ ਕਿਵੇਂ ਹੋਵੇਗਾ? ਇਹ ਹੋਵੇਗਾ ਜਦੋਂ ਅਸੀਂ ਸਾਰਾ ਹੀ ਕੰਮ ਜਿਹੜਾ ਆਨਲਾਈਨ ਕਰਦੇ ਹਾਂ, ਪੰਜਾਬੀ 'ਚ ਕਰਾਂਗੇ। ਜਿਹੜੇ ਅਸੀਂ ਪੰਜਾਬੀ ਨੂੰ ਪੜ੍ਹਦੇ ਪੜ੍ਹਾਉਂਦੇ ਹਾਂ, ਪੰਜਾਬੀ ਦੇ ਅਧਿਆਪਕ ਹਾਂ, ਪੰਜਾਬੀ ਦੇ ਵਿਦਿਆਰਥੀ ਹਾਂ, ਪਰ ਜਦੋਂ ਅਸੀਂ ਇੰਟਰਨੈਟ ਦੇ ਉੱਤੇ ਆਪਣਾ ਕੰਮ ਕਰਦੇ ਹਾਂ, ਅਸੀਂ ਪੰਜਾਬੀ 'ਚ ਨਹੀਂ ਕਰਦੇ, ਅਸੀਂ ਅੰਗਰੇਜ਼ੀ 'ਚ ਕਰਦੇ ਹਾਂ ਜਾਂ ਰੋਮਨ ਸਕ੍ਰਿਪਟ 'ਚ ਕਰਦੇ ਹਾਂ।
Punjabi ਨੂੰ AI ਦੇ ਉੱਤੇ ਲਿਆਉਣ ਲਈ ਸਭ ਤੋਂ ਪਹਿਲਾਂ ਡਾਟਾ ਜਿਹੜਾ ਹੈ ਉਹ ਪੰਜਾਬੀ ਦੇ ਵਿੱਚ ਸਫੀਸ਼ੀਐਂਟ ਚਾਹੀਦਾ, ਤੇ ਉਹ ਤਾਂ ਸੰਭਵ ਹੈ ਕਿ ਅਸੀਂ ਜਿੰਨੇ ਵੀ ਪੰਜਾਬੀ ਲੋਕ ਆ, ਪੰਜਾਬੀ 'ਚ ਟਾਈਪ ਕਰੋ, ਇੰਟਰਨੈਟ ਦੇ ਉੱਤੇ ਪੰਜਾਬੀ 'ਚ ਕੰਮ ਕਰੋ, ਮੋਬਾਈਲ ਦੇ ਉੱਤੇ ਜਦੋਂ ਗੱਲ ਕਰਦੇ ਹੋ ਪੰਜਾਬੀ 'ਚ ਕਰੋ, ਜਦੋਂ ਫੇਸਬੁੱਕ ਤੇ ਕੁਛ ਲਿਖਦੇ ਹੋ ਪੰਜਾਬੀ 'ਚ ਲਿਖੋ। ਇਹ ਚੇਤਨਾ ਜਿੰਨਾ ਚਿਰ ਨਹੀਂ ਆਉਂਦੀ, ਜਦੋਂ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਉਹਦੇ ਲਈ ਸਾਨੂੰ ਕੋਈ ਫੇਰ ਵਿਸ਼ੇਸ਼ ਯਤਨ ਕਰਨ ਦੀ ਲੋੜ ਹੀ ਨਹੀਂ। ਜਦੋਂ ਸਫੀਸ਼ੀਐਂਟ ਡਾਟਾ ਹੋਊਗਾ, ਆਪਣੇ ਆਪ ਹੀ ਇਹ ਜਿਹੜੇ ਮਸ਼ੀਨੀ ਬੁੱਧੀਮਾਨਤਾ ਦੇ ਇਹ ਜਿਹੜੇ ਪ੍ਰੋਗਰਾਮ ਨੇ, ਇਹ ਪੰਜਾਬੀ ਨੂੰ ਪ੍ਰਵਾਨ ਕਰ ਲੈਣਗੇ। ਸੋ ਇਹਦੇ ਲਈ ਚੇਤਨਾ ਪੈਦਾ ਕਰਨ ਲਈ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਅਧਿਆਪਕ ਮੰਚ ਇਸ ਪਾਸੇ ਵੀ ਕੰਮ ਕਰ ਸਕਦਾ, ਕਿਉਂਕਿ ਰੰਧਾਵਾ ਸਾਹਿਬ ਨੇ ਮੈਨੂੰ ਇਹ ਕਿਹਾ ਸੀਗਾ ਕਿ ਕੁਝ ਸੁਝਾਅ ਵੀ ਜਿਹੜੇ ਦਿੱਤੇ ਜਾਣ, ਤਾਂ ਮੇਰਾ ਇੱਕ ਸੁਝਾਅ ਤਾਂ ਇਹ ਹੈ ਜਿਹੜੀਆਂ ਮੌਜੂਦਾ ਪੰਜਾਬੀ ਦੀਆਂ ਚੁਣੌਤੀਆਂ ਸੰਬੰਧੀ ਕਿ ਅਸੀਂ ਇਹ ਸਾਰੇ ਪੰਜਾਬੀ ਦੇ ਅਧਿਆਪਕ ਤੇ ਵਿਦਿਆਰਥੀ ਇਹ ਪ੍ਰਣ ਕਰੀਏ ਕਿ ਅਸੀਂ ਜੋ ਵੀ ਕੰਮ ਕਰਨਾ ਇੰਟਰਨੈਟ ਦੇ ਉੱਤੇ, ਉਹ ਅਸੀਂ ਪੰਜਾਬੀ 'ਚ ਕਰੀਏ। ਤੇ ਜਦੋਂ ਪੰਜਾਬੀ ਦੇ ਉੱਤੇ ਅਸੀਂ ਸਾਰਾ ਕੰਮ ਕਰਾਂਗੇ ਤਾਂ ਉਹ ਆਪਣੇ ਆਪ ਹੀ ਇੰਟਰਨੈਟ ਦੇ ਉੱਤੇ ਇਕੱਠਾ ਹੁੰਦਾ ਜਾਂਦਾ, ਤੇ ਉਹ ਜਦੋਂ ਡਾਟਾ ਇਕੱਠਾ ਹੋ ਜਾਏਗਾ ਤਾਂ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ ਵੀ ਆ ਜਾਊਗਾ। ਦੂਸਰੀ ਗੱਲ ਮੈਂ ਜਿਹੜੀ ਕਹਿਣਾ ਚਾਹੁੰਦਾ, ਪਿਛਲੇ ਦਿਨੀਂ ਮੈਂ ਇਹ ਦੇਖਿਆ, ਜਿਹੜਾ ਖਾਸ ਤੌਰ ਤੇ ਮੈਂ ਅਧਿਆਪਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਸਾਡੇ ਜਿਹੜੇ ਕਾਲਜਾਂ ਦੇ ਅਧਿਆਪਕ ਆ, ਜਿਹੜੇ ਸਾਡੇ ਯੂਨੀਵਰਸਿਟੀਆਂ ਦੇ ਅਧਿਆਪਕ ਆ, ਨਵੇਂ ਅਧਿਆਪਕ ਆ, ਸਾਡੇ ਖੋਜ ਵਿਦਿਆਰਥੀ ਆ। ਇੱਕ ਸਾਡੇ ਬਹੁਤ ਵੱਡੇ ਵਿਦਵਾਨ, ਉਹਨਾਂ ਨੇ ਕਿਸੇ WhatsApp group ਦੇ ਵਿੱਚ, ਮੈਂ ਵੀ ਆ ਉਹ ਵੀ ਨੇ, ਉਹਨਾਂ ਨੇ ਇੱਕ ਦਿਨ ਇੱਕ ਮੈਸੇਜ ਪਾਇਆ ਕਿ ਉਹ ਕਿਸੇ ਕਾਲਜ ਦੇ ਵਿੱਚ ਗਏ ਤੇ ਕਾਲਜ ਦੇ ਮਰਦਾਨਾ ਸਟਾਫ ਰੂਮ ਵਿੱਚ ਉਹ ਬੈਠੇ ਸੀ। ਤਾਂ ਉਹਨਾਂ ਨੇ ਕਿਹਾ ਕਿ ਉੱਥੇ ਅਧਿਆਪਕਾਂ ਦੇ ਵਿੱਚ ਜਿਹੜੀ ਗੱਲਬਾਤ ਚੱਲ ਰਹੀ ਸੀ, ਉੱਥੇ ਕਹਿੰਦੇ ਚਰਚਾ ਚੱਲ ਰਹੀ ਸੀਗੀ ਕਿ ਹੁਣ ਜਿਹੜਾ ਸਟਾਕ ਮਾਰਕੀਟ ਕਿੱਧਰ ਨੂੰ ਜਾ ਰਹੀ ਹੈ, ਪਲਾਟਾਂ ਦੇ ਰੇਟ ਜਿਹੜੇ ਆ ਉਹਨਾਂ 'ਚ ਵਾਧਾ ਘਾਟਾ ਕੀ ਚੱਲ ਰਿਹਾ, ਆਉਣ ਵਾਲੇ ਪੇ ਕਮਿਸ਼ਨ ਦੇ ਵਿੱਚ ਕੀ ਉਤਰਾਅ ਚੜ੍ਹਾਅ ਨੇ, ਜਿਹੜਾ ਹੈ ਉਹਦੇ ਵਿੱਚ ਤਨਖਾਹਾਂ, ਪਲਾਟ ਤੇ ਮਾਰਕੀਟ ਤੇ ਇਹ ਚਰਚਾ ਹੀ ਚੱਲ ਰਹੀ ਸੀ। ਤੇ ਕੁੱਲ ਮਿਲਾ ਕੇ ਕਿਤਾਬਾਂ ਤੋਂ ਬਿਨਾਂ ਹਰ ਕਿਸਮ ਦੀ ਗੱਲ ਉੱਥੇ ਹੋ ਰਹੀ ਸੀ। ਇਹ ਆਪਣੇ ਆਪ ਵਿੱਚ ਬੜਾ ਇੱਕ ਸੰਕਟ ਦਾ ਸੰਕੇਤ ਆ, ਕਿਉਂਕਿ ਜਿੰਨਾ ਚਿਰ ਤੱਕ ਅਧਿਆਪਕ ਜਿਹੜੇ ਆ ਉਹ ਕਿਤਾਬਾਂ ਪੜ੍ਹਨ ਦਾ ਰੁਝਾਨ ਉਹਨਾਂ 'ਚ ਪੈਦਾ ਨਹੀਂ ਹੁੰਦਾ, ਓਨਾ ਚਿਰ ਵਿਦਿਆਰਥੀਆਂ ਦੇ ਵਿੱਚ ਵੀ ਪੈਦਾ ਨਹੀਂ ਹੋ ਸਕਦਾ। ਮੈਂ ਇਹ ਚਾਹੂੰਗਾ ਕਿ ਅਧਿਆਪਕ ਮੰਚ ਇਸ ਗੱਲ ਲਈ ਵੀ ਕੋਈ ਯਤਨਸ਼ੀਲ ਹੋਵੇ ਕਿ ਜਿੰਨਾ ਚੰਗਾ ਸਾਹਿਤ ਹੈ ਸਾਡੇ ਕੋਲ ਅਵੇਲੇਬਲ, ਜਾਂ ਜਿੰਨਾ ਨਵਾਂ ਕੁਛ ਲਿਖਿਆ ਪੜ੍ਹਿਆ ਜਾ ਰਿਹਾ, ਜੋ ਨਵਾਂ ਪ੍ਰਕਾਸ਼ਿਤ ਹੋ ਰਿਹਾ, ਉਹਦੇ ਬਾਰੇ ਲਗਾਤਾਰ ਜਿਹੜੀ ਆ ਇੱਕ ਚਰਚਾ ਜਿਹੜੀ ਆ ਨਵੇਂ ਸਾਹਿਤ ਬਾਰੇ ਉਹ ਹੋਣੀ ਚਾਹੀਦੀ ਹੈ, ਔਰ ਉਹਦੇ ਵਿੱਚ ਅਧਿਆਪਕ ਐਕਟਿਵਲੀ ਪਾਰਟੀਸਿਪੇਟ ਕਰਨ। ਹਰ ਕਾਲਜ ਦੇ ਵਿੱਚ ਇੱਕ ਇਹੋ ਜਿਹੇ ਮੰਚ ਬਣਨੇ ਚਾਹੀਦੇ ਆ ਅਧਿਆਪਕ ਮੰਚ ਵਜੋਂ ਹੀ, ਕਿ ਜਿਹੜੇ ਉਹਦੇ ਵਿੱਚ ਇੱਕ ਪੁਸਤਕ ਚਰਚਾ ਨੂੰ ਇੱਕ ਫੀਚਰ ਵਜੋਂ ਸ਼ਾਮਲ ਕਰਨ।
ਇੱਕ ਕਿਤਾਬ ਇੱਕ ਸੰਵਾਦ ਵਰਗਾ ਕੋਈ ਈਵੈਂਟ ਜਿਹੜੀ ਉਹ ਸ਼ੁਰੂ ਕੀਤੀ ਜਾ ਸਕਦੀ ਹੈ, ਜਿਹਦੇ ਵਿੱਚ ਨਵੀਆਂ ਕਿਤਾਬਾਂ ਜਿਹੜੀਆਂ ਨੇ ਉਹਨਾਂ ਬਾਰੇ ਅਧਿਆਪਕ ਆਪਸ ਦੇ ਵਿੱਚ ਚਰਚਾ ਕਰਨ। ਸੋ ਇਸ ਕਰਕੇ ਕਿਤਾਬਾਂ ਪੜ੍ਹਨ ਦਾ ਰੁਝਾਨ ਇਹ ਬਹੁਤ ਜ਼ਰੂਰੀ ਆ। ਜੇਕਰ ਸਾਡੇ ਅਧਿਆਪਕ ਨਵੀਆਂ ਕਿਤਾਬਾਂ ਨਹੀਂ ਪੜ੍ਹਨਗੇ ਔਰ ਉਹਨਾਂ ਬਾਰੇ ਲਗਾਤਾਰ ਵਿਦਿਆਰਥੀਆਂ 'ਚ ਚਰਚਾ ਨਹੀਂ ਕਰਨਗੇ, ਤਾਂ ਉਹ ਨਾ ਤੇ ਆਪ ਜੁੜ ਸਕਣਗੇ ਅਧਿਆਪਨ ਦੇ ਨਾਲ ਠੀਕ ਤਰ੍ਹਾਂ ਤੇ ਨਾ ਹੀ ਵਿਦਿਆਰਥੀਆਂ ਨੂੰ ਜੋੜ ਸਕਣਗੇ। ਕਈ ਵਾਰੀ ਜਦੋਂ ਮੈਂ ਜਿਹੜੀਆਂ ਸਿਲੈਕਸ਼ਨ ਕਮੇਟੀਜ਼ ਦੇ ਵਿੱਚ ਜਾਂਦਾ ਹਾਂ, ਤਾਂ ਅਕਸਰ ਇਹ ਸਵਾਲ ਅਸੀਂ ਉਮੀਦਵਾਰਾਂ ਨੂੰ ਕਰਦੇ ਹਾਂ ਕਿ ਤੁਸੀਂ ਨਵਾਂ ਕੀ ਪੜ੍ਹਿਆ, ਤਾਂ ਜਿਹੜੇ ਅਧਿਆਪਕ ਪੜ੍ਹਾ ਰਹੇ ਹੁੰਦੇ ਆ, ਚਾਹੇ ਉਹ ਕਿਸੇ ਵੀ ਰੂਪ 'ਚ ਕਾਲਜਾਂ 'ਚ ਪੜ੍ਹਾ ਰਹੇ ਹੁੰਦੇ ਆ, ਉਹਨਾਂ ਨੇ ਪਿਛਲੇ ਕਈ ਕਈ ਸਾਲਾਂ ਤੋਂ ਕੋਈ ਵੀ ਨਵੀਂ ਕਿਤਾਬ ਨਹੀਂ ਪੜ੍ਹੀ ਹੁੰਦੀ। ਸੋ ਅਧਿਆਪਕ ਮੰਚ ਇਸ ਗੱਲ ਪ੍ਰਤੀ ਵੀ ਸੁਚੇਤ ਹੋਵੇ। ਤੀਸਰੀ ਗੱਲ ਮੈਂ ਇਹ ਕਰਨੀ ਚਾਹੁੰਦਾ ਕਿ ਜਿਹੜੀ ਲੰਬੇ ਸਮੇਂ ਤੋਂ ਪੰਜਾਬੀ ਦੇ ਅਧਿਆਪਕਾਂ ਦੀ ਜਿਹੜੀ ਸਰਕਾਰੀ ਨੌਕਰੀਆਂ 'ਚ ਭਰਤੀ ਨਹੀਂ ਹੋ ਰਹੀ, ਹੁਣ ਪਿੱਛੇ ਜਿਹੇ 1158 ਜਿਹੜੇ ਆ ਉਹਨਾਂ ਨੂੰ ਜੁਆਇਨ ਕਰਾ ਲਿਆ ਗਿਆ, ਉਹ ਬਹੁਤ ਚੰਗੀ ਗੱਲ ਆ। ਇੱਕ ਵੱਡੇ ਪੱਧਰ ਦੇ ਉੱਤੇ ਸਾਡੇ ਵਿਦਿਆਰਥੀ ਜਿਹੜੇ ਆ ਉਹ ਨੌਕਰੀਆਂ ਤੇ ਗਏ, ਉਹਦੇ ਨਾਲ ਇੱਕ ਨਵਾਂ ਉਤਸ਼ਾਹ ਜਿਹੜਾ ਵਿਦਿਆਰਥੀਆਂ ਦੇ ਵਿੱਚ ਪੈਦਾ ਹੋਇਆ। ਜਿੰਨਾ ਚਿਰ ਤੱਕ ਰੁਜ਼ਗਾਰ ਦੇ ਵਿੱਚ ਪੰਜਾਬੀ ਦੇ ਵਿਦਿਆਰਥੀ ਨਹੀਂ ਆਉਣਗੇ, ਓਨਾ ਚਿਰ ਤੱਕ ਨਵੇਂ ਵਿਦਿਆਰਥੀਆਂ ਨੂੰ ਜਿਹੜਾ ਹੈ ਉਹ ਪੰਜਾਬੀ ਦੀ ਪੜ੍ਹਾਈ ਦੇ ਵਿੱਚ ਰੁਝਾਨ ਪੈਦਾ ਹੋਣਾ ਉਹਨਾਂ ਦੇ ਵਿੱਚ ਉਹ ਜਿਹੜਾ ਮੁਸ਼ਕਲ ਹੁੰਦਾ ਜਾਊਗਾ। ਸੋ ਉਹਨੇ ਇੱਕ ਨਵੀਂ ਜਿਹੜੀ ਹੈ ਉਤਸ਼ਾਹ, ਇੱਕ ਨਵਾਂ ਉਤਸ਼ਾਹ ਪੈਦਾ ਕੀਤਾ ਹੈ ਵਿਦਿਆਰਥੀਆਂ ਦੇ ਵਿੱਚ। ਸੋ ਇਸ ਪਾਸੇ ਵੀ ਅਧਿਆਪਕ ਮੰਚ ਜਿਹੜਾ ਹੈ ਉਹ ਇੱਕ ਜਿਹੜਾ ਹੈ ਉਹ ਇਨੀਸ਼ੀਏਟਿਵ ਲੈ ਸਕਦਾ ਹੈ ਕਿ ਕਿੰਨੀਆਂ ਪੋਸਟਾਂ ਸਰਕਾਰੀ ਕਾਲਜਾਂ 'ਚ ਖਾਲੀ ਨੇ, ਕਿੰਨੀਆਂ ਪੋਸਟਾਂ ਏਡਡ ਕਾਲਜਾਂ 'ਚ ਖਾਲੀ ਨੇ, ਉਹਨਾਂ ਨੂੰ ਭਰਵਾਉਣ ਲਈ ਵੀ ਅਧਿਆਪਕ ਮੰਚ ਜਿਹੜਾ ਉਹ ਇੱਕ ਯਤਨਸ਼ੀਲ ਹੋ ਸਕਦਾ ਹੈ ਔਰ ਉਹਦੇ ਲਈ ਇੱਕ ਦਬਾਅ ਸਮੂਹ ਵਜੋਂ ਕੰਮ ਕਰ ਸਕਦਾ ਹੈ। ਸੋ ਇੰਨੀਆਂ ਕੁ ਗੱਲਾਂ ਮੈਂ ਪਿਆਰੇ ਦੋਸਤੋ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਸੀ। ਅਧਿਆਪਕ ਮੰਚ ਇੱਕ ਵਿਅਕਤੀ ਦੇ ਵਿਚਾਰ ਦੇ ਵਿੱਚੋਂ ਪੈਦਾ ਹੋਇਆ, ਪਰ ਇਹ ਹੌਲੀ ਹੌਲੀ ਕਾਫੀ ਵੱਡੇ ਪੱਧਰ ਤੇ ਫੈਲ ਗਿਆ। ਮੈਂ ਹੈਰਾਨ ਹਾਂ ਕਿ ਜਿਹੜਾ WhatsApp group Randhawa ਸਾਹਿਬ ਨੇ ਬਣਾਇਆ, ਉਹ ਮੈਂ ਕਿਹਾ ਜਿੰਨੀ ਸਮਰੱਥਾ ਹੁੰਦੀ ਹੈ ਇੱਕ WhatsApp group ਦੀ, ਉਹ ਤਾਂ ਪੂਰੀ ਹੋ ਗਈ, ਉਹਨਾਂ ਨੂੰ ਇੱਕ ਹੋਰ WhatsApp group ਹੁਣ ਬਣਾਉਣਾ ਪਿਆ ਹੈ। ਤੇ ਇੰਨੇ ਵੱਡੇ ਪੱਧਰ ਤੇ ਜਦੋਂ ਅਸੀਂ ਹੁਣ ਇਕੱਠੇ ਹੋ ਹੀ ਗਏ ਹਾਂ, ਤੇ ਮੈਨੂੰ ਲੱਗਦਾ ਕਿ ਸਾਨੂੰ ਵਿਧੀਵਤ ਰੂਪ ਦੇ ਵਿੱਚ ਕੁਝ ਨੁਕਤੇ ਸਾਹਮਣੇ ਰੱਖ ਕੇ ਉਹਦੇ ਲਈ ਕੰਮ ਕਰਨਾ ਚਾਹੀਦਾ ਹੈ। ਔਰ ਮੈਂ ਤਹਿ ਦਿਲੋਂ ਸ਼ੁਭ ਕਾਮਨਾਵਾਂ ਦਿੰਦਾ ਹਾਂ ਅਧਿਆਪਕ ਮੰਚ ਦੀ ਸਿਰਜਣਾ ਲਈ, ਔਰ ਮੈਂ ਇਹ ਉਮੀਦ ਕਰਦਾ ਹਾਂ ਕਿ ਅਧਿਆਪਕ ਮੰਚ ਆਉਣ ਵਾਲੇ ਸਮੇਂ 'ਚ, ਪੰਜਾਬੀ ਅਧਿਆਪਕ ਮੰਚ ਕਾਫੀ ਸਾਰਥਕ ਕੰਮ ਕਰੂਗਾ ਔਰ ਉਹਦੇ ਲਈ ਯਥਾ ਸੰਭਵ ਸਾਡੇ ਵੱਲੋਂ ਜਿਸ ਕਿਸਮ ਦੇ ਸਹਿਯੋਗ ਦੀ ਲੋੜ ਹੋਵੇਗੀ, ਉਹ ਅਸੀਂ ਵੀ ਆਪਣੇ ਵੱਲੋਂ ਉਹਦੇ ਵਿੱਚ ਕਰਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।